ਅਮਰਤ ਬਾਈ, ਇਹ ਦੱਸੋ ਪਹਿਲਾਂ ਗੱਲ ਵੀ ਰੋਟਾਵੀਟਰ ਤੇ ਸਬਸਿਡੀ ਹੈਗੀ ਕਿਸਾਨਾਂ ਵਾਸਤੇ?
ਬਿਲਕੁਲ ਬਾਈ, ਜਿਹੜਾ ਆਪਣ ਪੂਰੇ ਭਾਰਤ ਦੀ ਗੱਲ ਕਰੀਏ, ਇੰਡੀਆ ਦੀ, ਪੂਰੇ ਭਾਰਤ 'ਚ ਕੋਈ ਵੀ ਸਟੇਟ ਹੋਵੇ, ਉਹਦੇ 'ਚ ਆਪਣਾ ਸਬਸਿਡੀ ਅਪਰੂਵਡ ਹੈ ਕਿ ਬਿਲਕੁਲ ਦਵਾਵਾਂਗੇ, ਬਿਲਕੁਲ ਕੰਪਿਊਟਰ ਕਰਾਏ ਤੇ ਦਵਾਵਾਂਗੇ।
ਕਿਹੜੀ ਕਿਹੜੀ ਸਟੇਟ ਦੇ ਆ? ਪੂਰੇ ਭਾਰਤ ਦੀ ਤੁਸੀਂ ਦਵਾਓਗੇ? ਠੀਕ ਹੈ। ਤੇ ਕੰਪਿਊਟਰ ਕਰਾਏ ਤੇ ਬਾਈ ਕਹਿੰਦੇ ਮਤਲਬ ਬਾਈ ਸਾਡੇ ਨਾਲ ਆ ਜੀ ਪੰਨੀ ਵਾਲੇ ਰੁਲਦੂ ਤੇ ਬਾਈ ਕਹਿੰਦਾ ਵੀ ਰੋਟਾਵੀਟਰ ਤੇ ਤੁਹਾਨੂੰ ਸਬਸਿਡੀ ਦਵਾਵਾਂਗੇ ਪੂਰੇ ਭਾਰਤ ਦੇ ਵਿੱਚ, ਤੇ ਉਹ ਸਬਸਿਡੀ ਹੈਗੀ ਸਾਡੀ ਕੰਪਿਊਟਰ ਕਰਾਏ ਦੇ ਉੱਤੇ। ਅੱਜ ਤੁਹਾਨੂੰ ਦਿਖਾ ਦਈਏ ਬਾਈ, ਮਾਰਕੇ ਵਗੈਰਾ ਲੱਗੇ ਹੋਏ ਨੇ ਸਾਰੇ, ਹਨਾ? ਮਤਲਬ ਕਿ ਇੱਥੋਂ ਜਿਹੜੇ ਹੁੰਦੇ ਸਬਸਿਡੀ ਅਪਰੂਵ ਹੁੰਦੀ ਹੈ ਹਨਾ ਕੱਲੇ ਕੱਲੇ ਸੈੱਟ ਦੀ।
ਇਹ ਕੋਡਿੰਗ ਲੱਗੀ ਹੋਈ ਬਾਈ ਜੀ, ਜਿਹੜੀ ਗਵਰਨਮੈਂਟ ਦਿੰਦੀ ਹੈ ਜਿਹੜੀ।
ਠੀਕ ਹੈ ਜੀ।
ਹਾਂਜੀ
ਐਵੇਂ ਇੱਧਰ ਬਾਈ ਦੇਖੋ, ਉਹਦੇ ਰੋਟਾਵੀਟਰ ਤੇ ਲੱਗੇ ਹੋਏ ਹਨਾ। ਸਤਿ ਸ਼੍ਰੀ ਅਕਾਲ ਜੀ, ਆਪਾਂ ਖੜੇ ਅੱਜ lifeland ਐਗਰੋ ਇੰਡਸਟਰੀ, ਪਿੰਡ ਪੰਨੀਵਾਲਾ ਰੁਲਦੂ, ਜ਼ਿਲ੍ਹਾ ਸਿਰਸਾ, ਹਰਿਆਣਾ ਦੇ ਵਿੱਚ। ਅੱਜ ਆਪਾਂ ਇੱਥੇ ਤੁਹਾਨੂੰ ਦਿਖਾਵਾਂਗੇ ਸਭ ਤੋਂ ਸਸਤੇ ਤੇ ਘੈਂਟ ਕੁਆਲਿਟੀ ਦੇ ਰੋਟਾਵੀਟਰ ਤੇ ਉਹਦੇ ਨਾਲ ਨਾਲ ਸਭ ਤੋਂ ਸਸਤੇ ਤੇ ਘੈਂਟ ਕੁਆਲਿਟੀ ਦੇ ਕੰਪਿਊਟਰ ਕਰਾਹਾ। ਤੇ ਆਜੋ ਆਪਾਂ ਅੰਦਰ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਸਬਸਿਡੀ ਪਾਸ ਰੋਟਾਵੀਟਰ ਹੈ ਜੀ, ਸਬਸਿਡੀ ਹੀ ਪਾਸ ਕੰਪਿਊਟਰ ਕਰਾਹਾ। ਤੇ ਕਿਹੜੇ ਕਿਹੜੇ ਕੰਪਿਊਟਰ ਕਰਾਏ ਆ, ਕਿੰਨੇ ਕਿੰਨੇ ਫੁੱਟ ਰੋਟਾਵੀਟਰ ਨੇ, ਆਜੋ ਆਪਾਂ ਕਰਦੇ ਹਾਂ ਗੱਲ ਬਾਈ ਨਾਲ, ਆਜੋ। ਤੇ ਬਈ ਅਮਰਤ ਬਾਈ, ਇਹ ਦੱਸੋ ਗੱਲ ਵੀ ਜਿਹੜੇ ਆਪਣੇ ਰੋਟਾਵੀਟਰ ਆਉਂਦੇ ਆ, ਕਿੰਨੇ ਫੁੱਟ ਤੋਂ ਸ਼ੁਰੂ ਹੋ ਜਾਂਦਾ, ਕਿੰਨੇ ਫੁੱਟ ਤੱਕ ਆਉਂਦੇ ਆ?
ਹਾਂਜੀ, ਆਪਣਾ ਬਾਈ ਤਿੰਨ ਫੁੱਟ ਤੋਂ ਲੈ ਕੇ ਬਾਰਾਂ ਫੁੱਟ ਤੱਕ ਰੋਟਾਵੇਟਰ, ਜਮਾਂ ਨਿੱਕੇ ਤੋਂ ਲੈ ਕੇ।
ਜਮਾਂ ਨਿੱਕੇ ਤੋਂ ਲੈ ਕੇ? ਠੀਕ ਹੈ ਜੀ, ਬਾਰਾਂ ਫੁੱਟ ਤੱਕ।
ਹਾਂਜੀ, ਬਾਰਾਂ ਫੁੱਟ ਤੱਕ।
ਤੇ ਜਿਹੜੇ ਬਾਗ ਵਾਲੇ?
ਬਾਗ ਵਾਲੇ ਦੀ ਗੱਲ ਕਰੀਏ, ਬਾਗ ਵਾਲਾ ਬਾਈ ਲਗਭਗ ਆਪਣਾ ਇੱਕ ਅੱਠ ਫੁੱਟ ਆਉਂਦਾ ਇੱਕ ਹੀ ਪੀਸ, ਕਿਉਂ ਕਿਉਂਕਿ ਬਾਗ ਲੱਗਦਾ ਅਠਾਰਾਂ ਫੁੱਟ ਤੇ ਵਿੱਚ ਨਹੀਂ, ਵਿੱਚੋਂ ਹੋਊਗਾ।
ਇੱਕ, ਠੀਕ ਹੈ ਜੀ, ਅੱਠ ਫੁੱਟਾ ਵਿੱਚੋਂ ਹੋਊ ਜਾਂ ਸਾਰਾ ਅੱਠ ਫੁੱਟ ਵਿੱਚੋਂ ਹੋਊਗਾ, ਬਾਹਰ ਤਾਂ ਜ਼ਿਆਦਾ ਮਤਲਬ ਸਾਢੇ ਅੱਠ ਹੋ ਜਾਊ ਹਨਾ ਮਤਲਬ।
ਹਾਂ ਹਾਂ, ਉਹਦਾ ਅੱਠ ਫੁੱਟ ਆਉਂਦਾ, ਉਹਦਾ ਕਾਰਨ ਇਹ ਹੈ ਕਿ ਦੇਖੋ ਬਾਗ ਲੱਗਦਾ ਅਠਾਰਾਂ ਫੁੱਟ ਤੇ, ਦੋ ਹੀ ਗੇੜੇ ਆਉਂਦੇ ਵਿੱਚ ਦੀ।
ਠੀਕ ਹੈ ਜੀ, ਹੂੰ ਠੀਕ ਹੈ। ਅੱਛਾ, ਇਹਨਾਂ ਚੋਂ ਆ ਰਿਹਾ ਹਨਾ।
ਆਹ ਬਾਗ ਵਾਲਾ ਜੀ।
ਆ ਜਾਓ ਬਾਈ, ਇਹਦੇ ਬਾਰੇ ਆਪਾਂ ਬਾਗ ਵਾਲੇ ਰੋਟਾਵੀਟਰ ਬਾਰੇ ਗੱਲ ਕਰਦੇ ਹਾਂ ਆਪਾਂ।
ਹਾਂਜੀ ਹਾਂ
ਇਹ ਸਾਈਡ ਤੇ ਚੱਲਦਾ ਹਨਾ। ਤੇ ਬਾਈ ਇਹਦੇ ਵਿੱਚ ਪਹਿਲਾਂ ਤਾਂ ਐਂ ਦੱਸੋ ਵੀ ਸੀਲਾਂ ਸੂਲਾਂ ਜਾਂ ਪਰ ਇਹ 'ਚ ਬਾਹਲੀ ਜ਼ਰੂਰਤ ਨਹੀਂ ਪੈਂਦੀ ਹਨਾ ਹਨਾ।
ਹਾਂ,
ਤੇ ਆ ਜਾਓ ਬਾਈ, ਇੱਕ ਨਾ ਬਾਈ ਹੋਰੇ ਮੈਨੂੰ ਕਹਿੰਦੇ ਵੀ ਇਹਦੇ 'ਚ ਬਾਈ ਕੀ ਫਰਕ ਪਿਆ ਪਹਿਲਾਂ ਨੂੰ?
ਇਹਦੇ ਬਈ ਐਂ ਫਰਕ ਪਾਇਆ ਕਿ ਇੱਕ ਤਾਂ ਇਹ ਥੋੜ੍ਹਾ ਜਿਹਾ ਸਾਈਡ 'ਚ ਵੱਧ ਚੱਲਦਾ ਹੈ, ਠੀਕ ਹੈ, ਕਿ ਟਰੈਕਟਰ ਦੇ ਇੱਕ ਸਾਈਡ ਚੱਲੂਗਾ, ਉਹ ਜਮਾਂ ਟਰੈਕਟਰ ਦੇ ਬਰਾਬਰ ਚੱਲੂਗਾ, ਕਿ ਬੂਟੇ ਦੇ ਥੱਲੋਂ ਦੀ ਲੰਘ ਜੇ ਆਰਾਮਦਾਰ ਨਾਲ, ਜਿਹੜਾ ਆਪਣਾ ਬਾਗ ਲੱਗਿਆ ਹੋਇਆ।
ਹਾਂ, ਠੀਕ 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 ਹੈ ਜੀ।
ਨੰਬਰ ਦੋ, ਇਹਦੇ ਜਿਹੜੇ ਕੋਈ ਵੀ ਉੱਤੇ ਆਪਾਂ ਦੇਖੀਏ, ਕੋਈ ਵੀ ਚੀਜ਼ ਅੜਨ ਵਾਸਤੇ ਨਹੀਂ ਰੱਖੀ ਵੀ ਕਿ ਪੌਦੇ ਦੀ।
ਹੂੰ ਅੱਗੇ ਜਿਹੜੀ ਪਹਿਲਾਂ ਸੀਗੇ ਜਿਵੇਂ ਉਹ ਚੀਜ਼ ਖੜੀ ਵੀ ਹੈ ਹਨਾ, ਉਹ ਨੁਕਸਾਨ ਕਰਦੀ ਬੂਟੇ ਦਾ, ਬੂਟੇ ਟੁੱਟਦੇ ਸੀ।
ਹਾਂਜੀ ਹਾਂਜੀ, ਉਹ ਨੁਕਸਾਨ ਕਰਦੀ ਸੀ, ਉੱਤੇ ਲੱਗ ਜਾਂਦੀ ਸੀ ਯਾਨੀ ਕਿ।
ਤੇ ਆਹ ਦਿਖਾਈ ਬਈ ਉਰੇ ਆ ਕੇ ਬਈ ਤੁਹਾਨੂੰ ਦਿਖਾ ਦਈਏ, ਇੱਥੇ ਨਾ ਜਮਾ ਪਲੇਨ ਕਰ ਦਿੱਤਾ ਤੇ ਜਿਹੜੇ ਜਿਹੜੇ ਹੈਗੇ ਸਪਰਿੰਗ ਇਹ ਵੀ ਨੀਚੇ ਨੂੰ ਕਰਤੇ। ਕਹਿੰਦਾ ਮਤਲਬ ਕਿ ਇਹਦੇ ਵਿੱਚ ਨਾ ਅੱਗੇ ਬੂਟੇ ਟੁੱਟ ਕੇ ਬੂਟਿਆਂ ਨੂੰ ਨੁਕਸਾਨ ਹੁੰਦਾ ਸੀ। ਤੇ ਇਹ ਨਵਾਂ ਮਾਡਲ ਹੈ ਵੀ ਹੁਣੀ?
ਇਹ ਨਵਾਂ ਮਾਡਲ ਹੈ ਜੀ ਆਪਣਾ ਹੁਣੀ, ਪਹਿਲਾਂ ਆਪਾਂ ਵੀ ਪ੍ਰੋਪਰ ਪਾਈਪ ਵਾਲਾ ਹੀ ਬਣਾਉਂਦੇ ਸੀਗੇ।
ਠੀਕ ਹੈ ਜੀ, ਠੀਕ ਹੈ। ਤੇ ਇਹ ਆ ਗਿਆ ਬਾਈ ਜਿਹੜਾ ਬਾਗ ਵਾਲਾ ਹੈ ਨਾ, lifeland ਦਾ ਰੋਟਾਵੀਟਰ। ਤੇ ਹੁਣ ਬਾਈ ਆਪਾਂ ਦੂਸਰੇ ਰੋਟਾਵੀਟਰ ਕਿੰਨੀ ਆ ਜਾਓ ਹਨਾ। ਅੱਛਾ, ਤਿੰਨ ਫੁੱਟ ਤੋਂ ਲੈ ਕੇ ਬਾਈ ਬਾਰਾਂ ਫੁੱਟ ਤੱਕ ਰੋਟੋ ਰੋਟਾਵੀਟਰ ਅਵੇਲੇਬਲ ਨੇ।
ਹਾਂਜੀ,
ਤੇ ਬਾਈ ਇਹਦੇ ਚ weight ਕਿੰਨਾ ਹੋਊ, ਭਾਰ ਕਿੰਨਾ ਹੋਊਗਾ ਜੀ?
weight ਦੀ ਗੱਲ ਕਰੀਏ ਬਾਈ ਜੀ, ਜਿਹੜਾ ਨਾਰਮਲ ਆਪਣਾ ਅੱਠ ਫੁੱਟ ਸਟੈਂਡਰਡ ਸਾਈਜ਼ ਦੀ ਗੱਲ ਕਰ ਲਈਏ ਤਾਂ ਉਹ 'ਚ ਪੰਜ ਕੁਇੰਟਲ ਚਾਲੀ ਕਿਲੋ weight ਹੋਊਗਾ ਜੀ।
ਠੀਕ ਹੈ।
ਹਾਂਜੀ, ਸੀਲਾਂ ਹੋਣਗੀਆਂ ਚ ਡਬਲ ਸੀਲ ਲੱਗੂਗੀ ਦੋਨ ਦੋਨੇ ਪਾਸੇ, ਯਾਨੀ ਕਿ ਯਾਨੀ ਕਿ ਆਪਾਂ ਕਹਿ ਦਈਏ ਕੰਨੀ ਵਾਲੀ, ਠੀਕ ਹੈ, ਖਰਾਬ ਨਹੀਂ ਹੁੰਦੀ, ਠੀਕ ਹੈ।
ਤੇ ਜਿਹੜੀਆਂ ਸੀਲਾਂ ਹੁੰਦੀਆਂ ਬਾਈ ਦਿਖਾਈ ਬਾਈ। ਅੱਛਾ, ਹਾਂ, ਅੱਛਾ, ਮਤਲਬ ਖਰਾਬ ਤਾਂ ਨਹੀਂ ਹੁੰਦੀ ਕਿੰਨਾ ਚਿਰ?
ਯਾਨੀ ਕਿ ਆਹ ਮੰਨੋ ਕਿ ਇੱਕ ਵਾਰੀ ਜ਼ਿਮੀਂਦਾਰ ਲੈ ਗਿਆ, ਉਹਨੂੰ ਤਿੰਨ ਚਾਰ ਸਾਲ ਦੇਖਣ ਦੀ ਲੋੜ ਹੀ ਨਹੀਂ ਗੀ
ਤਿੰਨ ਚਾਰ ਸਾਲ ਬਾਈ ਕਹਿੰਦੇ ਪਾਣੀ ਨਹੀਂ ਪੈਂਦਾ, ਵਾਟਰਪ੍ਰੂਫ ਸੀਲ ਹੈ। ਅੱਛਾ, ਮੈਨੂੰ ਇੱਕ ਗੱਲ ਹੋਰ ਦੱਸੀ, ਉਹ ਤਾਂ ਸਾਈਡ ਵਾਲੀਆਂ ਸੀਲਾਂ ਜਿਹੜੀਆਂ ਹੈਗੀਆਂ ਹੈਗੀਆਂ ਹਨਾ, ਤੇ ਇਹਦੇ ਵਿੱਚ ਵੀ ਨਹੀਂ ਖਰਾਬ ਹੁੰਦੀ ਬਾਈ?
ਬਈ। ਤੁਸੀਂ ਆਪਾਂ ਤਾਂ ਉਹਦੀ ਗੱਲ ਕਰਦੇ, ਇਹਦੇ ਵਿੱਚ ਵੀ ਜਿਹੜੀਆਂ ਸੀਲਾਂ ਲਾਈਆਂ ਨਾ, ਉਹਨਾਂ 'ਚ ਵੀ ਪਾਣੀ ਨਹੀਂ ਜਾਂਦਾ ਵੀਰ ਜੀ ਅੰਦਰ, ਉਹ ਵੀ ਵਾਟਰਪ੍ਰੂਫ ਲੱਗੀਆਂ ਹੋਈਆਂ।
ਹਾਂ, ਇਹਨਾਂ
ਜਿਹੜੀ ਗੱਲ ਹੈ ਕਿ ਡਿਸਕ ਦੇ ਅੰਦਰ ਪਾਣੀ ਨਹੀਂ ਜਾਊਗਾ ਦੋਨਾਂ ਡਿਸਕਾਂ 'ਚ, ਚਾਹੇ ਅਗਲਾ ਕੱਦੂ ਕਰੇ ਕੁਛ ਕਰੇ, ਉਹਦੇ ਨਾਲ ਪਾਣੀ ਨਹੀਂ ਜਾਊਗਾ ਤੇ ਅੰਦਰਲੇ ਬੈਰਿੰਗ ਨਹੀਂ ਖਰਾਬ ਹੋਣਗੇ ਜੀ।
ਦੋਨਾਂ ਡਿਸਕਾਂ 'ਚ। ਠੀਕ। ਹੂੰ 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 ਕਿਆ ਬਾਤ ਆ ਬਾਈ ਹਨਾ। ਤੇ ਬਾਈ ਇੱਕ ਗੇਅਰ ਬਾਰੇ ਜਾਣਕਾਰੀ, ਗੇਅਰ ਕਿਹੜਾ ਲਾਇਆ ਹੋਇਆ ਜੀ?
ਗੇਅਰ ਇਹ 'ਚ ਬਾਈ ਜੀ ਐਨ ਏ ਦਾ ਗੇਅਰ ਲਾਉਂਦੇ ਆਪਾਂ ਤੇਰਾਂ ਤੇਰਾਂ ਤੇਈ ਮਲਟੀ ਸਪੀਡ ਹੈਵੀ ਡਿਊਟੀ ਦਾ, ਤੇਰਾਂ ਤੇਈ ਦਾ ਜੀ, ਤੇਰਾਂ ਤੇਈ ਦਾ multi speed speed heavy duty, ਠੀਕ ਹੈ।
ਠੀਕ, ਤੇਰਾਂ ਅਠਾਈ ਦਾ, ਤੇਰਾਂ ਤੇਈ ਦਾ।
ਅੱਜ ਕੱਲ੍ਹ ਵੱਡਾ ਗੇਅਰ ਕਹਿੰਦੇ ਆਪਣਾ, ਲਗਭਗ ਜ਼ਿਮੀਂਦਾਰ ਆਉਂਦਾ ਕਹਿੰਦਾ ਬਾਈ ਵੱਡੇ ਗੇਅਰ ਵਾਲਾ ਲੈਣਾ, ਉਹੀ ਵੱਡਾ ਗੇਅਰ ਲੱਗਿਆ ਹੋਇਆ ਜੀ, ਯਾਨੀ ਕਿ ਜੀ ਐਨ ਏ ਕੰਪਨੀ ਦਾ ਲਾਉਂਦੇ ਆ, ਯਾਨੀ ਕਿ ਵਧੀਆ ਕੁਆਲਿਟੀ ਦੇ
ਠੀਕ ਹੈ, ਠੀਕ ਹੈ ਜੀ। ਹੂੰ ਹੂੰ ਠੀਕ ਹੈ। ਤੇ ਬਾਈ ਜਿੰਨੇ ਰੋਟਾਵੀਟਰ ਦੀ ਹਨਾ ਬਾਈ, ਜੇ ਅੱਠ ਫੁੱਟ ਕਹਤਾ ਤਾਂ ਅੱਠ ਫੁੱਟ ਵਿੱਚੋਂ ਕੰਮ ਕਰੂ ਹਨਾ, ਮਤਲਬ ਕਹਿੰਦੇ ਵੀ ਜੇ ਨੌ ਕਹਤਾ ਨੌ ਵਿੱਚੋਂ ਕੰਮ ਕਰੂ, ਅੱਠ ਕਹਤਾ ਅੱਠ, ਮਤਲਬ ਵਿੱਚੋਂ ਵਿੱਚੋਂ ਜਿਹੜਾ ਹੋਊਗਾ ਉਹ ਉਸ ਤੇ।
ਵਿੱਚ, ਬਿਲਕੁਲ ਅੱਠ ਫੁੱਟ ਪ੍ਰੋਪਰ ਵਿੱਚੋਂ ਵਿੱਚੋਂ ਚੱਲੂਗਾ ਪੂਰਾ ਜੀ।
ਹੁਣ ਬਾਈ ਇੱਧਰ ਕੰਪਿਊਟਰ ਕਰਾਹੇ ਬਾਰੇ ਆਪਾਂ ਹਨਾ, ਆ ਜਾਓ ਬਾਈ, ਐਂ ਦੀ ਲਿਆਓ ਕੈਮਰਾ ਹਨਾ। ਤੇ ਹੁਣ ਆਪਾਂ ਆ ਗਈ ਜਿਹੜੀ ਵਾਰੀ ਕੰਪਿਊਟਰ ਕਰਾਹੇ ਦੀ। ਅੱਛਾ ਬਾਈ, ਇਹ ਲੇਜ਼ਰ ਆ ਜਿਹੜਾ ਹਨਾ, ਇਹਦੀ ਬਾਗਟ ਕਿੰਨੇ ਫੁੱਟ ਤੋਂ ਸ਼ੁਰੂ ਹੋ ਜਾਂਦੀ ਹੈ, ਕਿੰਨੇ ਫੁੱਟ ਤੱਕ ਹੈ?
ਹਾਂਜੀ ਬਾਈ ਜੀ, ਇਹਦੀ ਬਈ ਆਪਣੇ ਤੋਂ ਸੱਤ ਫੁੱਟ ਤੋਂ ਸਟਾਰਟ ਹੋ ਜਾਂਦੀ ਹੈ ਤੇ ਉੱਪਰ ਬਾਰਾਂ ਫੁੱਟ ਤੱਕ ਆਪਣੇ ਕੋਲ ਹੈਗੀ ਹੈ।
ਠੀਕ ਹੈ।
ਗੱਲ ਕਰੀਏ ਰੂਟੀਨ ਦੀ ਤਾਂ ਆਪਣੇ ਕੋਲ ਸੱਤ ਫੁੱਟ, ਠੀਕ ਹੈ, ਡੀਲਕਸ ਮਾਡਲ, ਅੱਠ ਡੀਲਕਸ ਮਾਡਲ, ਤੇ ਇੱਕ ਤੁਸੀਂ ਉਹ ਮਗਰ ਖੜਾ ਦੇਖਦੇ ਹੋ, ਯਾਨੀ ਕਿ ਠੀਕ ਹੈ ਸਪੋਰਟਸ ਮਾਡਲ
ਹੂੰ ਠੀਕ ਹੈ ਜੀ। ਜੀ। ਅੱਛਾ, ਉਹ ਇੱਕ ਤੁਹਾਨੂੰ ਬਾਗਟ ਦਿਖਾਉਣੀ ਹੈ ਜਿਹੜੀ ਬਹੁਤ ਲੇਟੈਸਟ ਮਾਡਲ ਆ, ਸੱਤ ਫੁੱਟ ਤੋਂ ਲੈ ਕੇ ਬਾਰਾਂ ਨੌ ਤੱਕ ਵੀ ਜਾਂਦੀ ਹੈ। ਇੱਕ ਹੋਰ ਮਾਡਲ ਆ ਜਿਹੜਾ ਅੱਗੇ ਜਾ ਕੇ ਬਾਰਾਂ ਫੁੱਟ ਤੱਕ ਹੈ, ਹਨਾ ਜੀ।
ਬਾਰਾਂ ਫੁੱਟ ਤੱਕ ਵੀ ਜਾਂਦੀ ਹੈ।
ਤੇ ਬਾਈ ਉਹਦੇ 'ਚ ਕਿਵੇਂ ਵੱਧਦੀ ਘਟਦੀ ਹੈ, ਆਜੋ ਆਪਾਂ ਉਹਦੇ ਬਾਰੇ ਗੱਲਬਾਤ ਕਰੀਏ। ਇਹਦੇ ਬਾਰੇ ਦੱਸੋ ਬਾਈ ਹਨਾ, ਜਿਹੜੀ ਇਹ ਹੁਣ ਇਸ ਟਾਈਮ ਇਹ ਸੱਤ ਫੁੱਟ ਆ ਨਾ, ਸੱਤ ਫੁੱਟ ਆ ਬਾਈ, ਇੱਥੇ ਲਾਈਨ ਮਾੜਾ ਜਿਹਾ ਕੈਮਰਾ।
ਹਾਂ, ਇਸ ਟਾਈਮ ਇਹ ਸੱਤ ਫੁੱਟ ਹੈ ਬਾਈ ਜੀ।
ਐਦੂ ਬਾਅਦ ਬਾਈ ਇਹ ਜਿਹੜੀ ਬਾਗਟ ਹੈ ਐਂ ਖੁੱਲਣ ਲੱਗ ਜੂਗੀ ਹਨਾ।
ਹਾਂਜੀ, ਇਹ ਦੋਨੇ ਸਾਈਡ ਖੁੱਲੂਗੀ, ਐਵੇਂ ਨਹੀਂ ਪ੍ਰੋਪਰ ਇੱਕ ਸਾਈਡ ਨਿਕਲੂਗੀ।
ਠੀਕ ਹੈ।
ਜਿੰਨੀ ਇੱਧਰ ਆਊਗੀ ਬਾਈ ਜੀ, ਚਾਹੇ ਚਾਰ ਇੰਚ ਆਉਂਦੀ ਤੇ ਚਾਰ ਇੰਚ ਉੱਧਰ ਜਾਊਗੀ, ਜੋ ਬਿਲਕੁਲ ਪ੍ਰੋਪਰ ਮਿਡਲ 'ਚ ਚੱਲੂਗੀ, ਯਾਨੀ ਕਿ ਵਿਚਾਲੇ।
ਹੂੰ ਠੀਕ ਹੈ। ਆਹ ਆਹ ਲੱਗਿਆ ਹੋਇਆ ਬਾਈ ਹੈ।
ਹਾਂ, ਇਹ ਪੰਪ ਲੱਗਿਆ ਬਾਈ ਜੀ, ਇਹ ਪੰਪ ਨਾਲ ਖੁੱਲਦੀ ਹੈ ਜੀ।
ਅੱਛਾ, ਇਹ ਪੰਪ ਨਾਲ ਖੁੱਲ ਜਾਂਦੀ ਹੈ।
ਇਹਨੂੰ ਆਪਾਂ ਸੱਤ ਫੁੱਟ ਤੋਂ ਲੈ ਕੇ ਸਵਾ ਸੱਤ, ਸਾਢੇ ਸੱਤ, ਅੱਠ, ਸਵਾ ਅੱਠ, ਸਾਢੇ ਅੱਠ, ਨੌ, ਜਿੱਥੇ ਜਾਈਏ ਉੱਥੇ ਕਰ ਸਕਦੇ, ਦੋ ਇੰਚ ਇੰਚ ਜਿੰਨੀ ਵਧਾਈਏ ਉਨੀ ਵੱਧ ਜੂਗੀ।
ਹਾਂ। ਹੂੰ ਠੀਕ ਹੈ। ਇਹ ਨਹੀਂ ਮਤਲਬ ਵੀ ਸਿੱਧੀ ਜਾਂ ਅੱਠ ਫੁੱਟ ਜਾਂ ਨੌ ਹੋ ਜੂ ਨਾ, ਵੀ ਸੱਤ ਫੁੱਟ ਤੋਂ ਨੌ ਦੇ ਵਿੱਚ ਵਿੱਚ ਜਿੱਥੇ ਤੁਹਾਡਾ ਦਿਲ ਕਰਦਾ ਬਟਨ ਰਾਹੀਂ ਹਨਾ, ਤੇ ਆਪਾਂ ਇਸ ਪੰਪ ਤੋਂ ਇਹਨੂੰ ਬਾਗਟ ਨੂੰ ਵਧਾ ਸਕਦੇ ਹਾਂਗੇ ਹਨਾ।
ਹਾਂ, ਉਹ ਕੋਈ ਮਤਲਬ ਨਹੀਂ ਹੈ ਜੀ। ਹਾਂ ਹਾਂ,
ਤੇ ਅੱਛਾ ਬਾਈ, ਇਹ ਡਿਸਟ੍ਰੀਬਿਊਟਰ ਨਹੀਂ ਆ ਗਿਆ?
ਇਹ ਬਾਈ ਜੀ ਡਿਸਟ੍ਰੀਬਿਊਟਰ ਹੈ। ਪਹਿਲਾਂ ਕੀ ਹੁੰਦਾ, ਡਿਸਟ੍ਰੀਬਿਊਟਰ ਜਿਵੇਂ ਸਾਈਡ 'ਚ ਲੱਗਿਆ ਹੁੰਦਾ ਸੀਗਾ, ਠੀਕ ਹੈ।
ਅੱਛਾ, ਅਲੱਗ। ਹਾਂ, ਹੂੰ ਵਿੱਚ ਹੀ ਹੈ।
ਹਾਂ, ਹੁਣ ਇਹ ਨਵੀਂ ਟੈਕਨੋਲੋਜੀ ਆ ਗਈ ਕਿ ਪੰਪ ਦੇ ਵਿੱਚ ਹੀ ਡਿਸਟ੍ਰੀਬਿਊਟਰ ਫਿੱਟ ਹੁੰਦਾ, ਵਿੱਚ ਹੀ ਹੈ ਕਿ ਪੈਪਾਂ ਉਪਾਂ ਕੁਛ ਨਹੀਂ ਹੈ ਜੀ, ਠੀਕ ਹੈ। ਆਪਾਂ ਸਿੱਧੀਆਂ ਤਾਰਾਂ ਲਾਉਣੀਆਂ ਤੇ ਇਹਨੇ ਕੰਮ ਕਰਨ ਵਰਕ ਕਰਨ ਲੱਗ ਜਾਣਾ ਉਹਦਾ, ਤੇ ਉਹਦੇ ਵਾਸਤੇ ਵਧੀਆ ਟੈਕਨੋਲੋਜੀ ਆਈ ਹੈ, ਉਹਦੇ ਵਾਸਤੇ ਸਰ ਉਹੀ ਪ੍ਰੋਪਰ ਫਿੱਟ ਕੀਤਾ ਗਿਆ।
ਹੂੰ ਠੀਕ ਹੈ। ਅੱਛਾ, ਇਹ ਇਹ ਬਾਈ ਇਹਦਾ ਵੈਸੇ ਕਵਰ ਸੀ ਇੱਥੇ, ਹਾਂ, ਉਹਦੇ ਕਰਕੇ ਆਹ ਜਿਹੜਾ ਡਿਸਟ੍ਰੀਬਿਊਟਰ ਨਵੀਂ ਟੈਕਨੋਲੋਜੀ ਨਾਲ ਆਇਆ ਹਨਾ, ਵਿੱਚ ਹੀ ਫਿੱਟ ਆ ਸਾਰਾ।
ਹਾਂ, ਇਹ ਇਹਦਾ ਕਵਰ ਹੈ ਜੀ ਬਿਲਕੁਲ। ਹਾਂਜੀ ਹਾਂਜੀ,
ਨਹੀਂ ਪਹਿਲਾਂ ਬਾਈ ਉਹ ਅੱਗੇ ਜਾ ਕੇ ਹੁੰਦਾ ਸੀ ਨਾ।
ਅੱਗੇ ਜਾ ਕੇ ਹੁੰਦਾ ਸੀ। ਹਾਂਜੀ ਬਿਲਕੁਲ, ਤਾਰਾਂ ਲਾਉਣੀਆਂ ਜੀ ਬਸ ਕੱਲੀਆਂ, ਬਾਕੀ ਕੋਈ ਕੰਮ ਨਹੀਂ ਹੈ ਜੀ।
ਅੱਛਾ, ਇਹਦੇ ਵਿੱਚ ਇਕੱਲੀਆਂ ਤਾਰਾਂ ਲਾਉਣੀਆਂ ਹੈ। ਠੀਕ ਹੈ। ਤੇ ਬਾਈ ਬੈਰਿੰਗਾਂ ਬਾਰੇ ਬਾਈ ਤੁਸੀਂ ਕਹਿੰਦੇ ਸੀਗੇ?
ਬੈਰਿੰਗਾਂ ਦੀ ਗੱਲ ਕਰੀਏ ਬਾਈ ਜੀ, ਜਿਵੇਂ ਅੱਜ ਕੱਲ੍ਹ ਟਰੈਕਟਰਾਂ ਦੇ ਆ ਰਹੀਆਂ ਹੱਬਾਂ ਵਗੈਰਾ, ਹਾਂ ਉਹੀ ਹੱਬਾਂ ਇਹਨਾਂ ਚਲਾਈਆਂ।
ਹੂੰ ਹੱਬਾਂ, ਹਾਂ ਜੀ,
ਦੇਖੋ ਇੱਧਰ ਆਪਾਂ ਇੱਧਰੋਂ ਪ੍ਰੋਪਰ ਬਰਾਬਰ ਹੈ, ਇੱਧਰੋਂ ਆਪਾਂ ਦੇਖੀਏ ਤਾਂ ਬਾਹਰੋਂ ਨਟ ਕਸਾਂਗੇ ਆਪਾਂ, ਅੰਦਰ ਕੱਸੇ ਜਾਣਗੇ, ਠੀਕ।
ਇੱਧਰ ਹੀ ਲੈ ਕੇ ਆਏ ਬਈ। ਅੱਛਾ ਬਾਈ, ਇਹ ਜਮਾ ਨਵੇਂ ਆ ਗਏ, ਟਰੈਕਟਰ ਵਾਲੇ ਆ ਗਏ।
ਟਰੈਕਟਰ ਵਾਲੇ ਆ ਗਏ, ਜਿਹੜਾ ਅੱਜ ਕੱਲ੍ਹ ਟਰੈਕਟਰ ਟੈਕਨੋਲੋਜੀ ਵਰਤ ਰਿਹਾ ਨਾ, ਕੋਈ ਵੀ ਟਰੈਕਟਰ ਆਪਾਂ ਗੱਲ ਕਰੀਏ ਤਾਂ ਉਹਦੇ ਆਹੀ ਯਾਨੀ ਹੱਬਾਂ ਹੁੰਦੀਆਂ, ਉਹੀ ਸੇਮ ਹੱਬਾ ਹੈ ਜੀ।
ਹੂੰ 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 ਠੀਕ ਹੈ ਜੀ।
ਤੇ ਫਿਰ ਹਿੱਸੇ ਦੀ ਗੱਲ ਕਰੀਏ ਬਾਈ ਜੀ, ਪਹਿਲਾਂ ਕੀ ਹੁੰਦਾ ਸੀਗਾ, ਮੰਨ ਲਓ ਝੂਲੇ ਵਾਲਾ ਹਿੱਸਾ ਕਹਿੰਦੇ ਆਪਣੇ, ਜਾਂ ਆਪਾਂ ਵੀ ਪੁਰਾਣੀਆਂ ਬਾਗਟਾਂ ਦੇਖਣਾ ਝੂਲੇ ਵਾਲਾ ਹਿੱਸਾ, ਅੱਜ ਕੱਲ੍ਹ ਡਬਲ ਯਾਨੀ ਹਿੱਸਾ ਬਣਾਤਾ ਝੂਲੇ ਨੂੰ ਛੱਡ ਕੇ ਪ੍ਰੋਪਰ।
ਓਕੇ ਓਕੇ। ਹੂੰ ਅੱਛਾ ਜੀ। ਹੂੰ
ਪਹਿਲਾਂ ਕਹਿੰਦੇ ਕਿੱਲੀਆਂ ਪੈਂਦੀਆਂ ਹੁੰਦੀਆਂ ਸੀ, ਬਾਅਦ ਜ਼ਿਮੀਂਦਾਰ ਤੇ ਕੀ ਹੁੰਦਾ ਦੋ ਤਿੰਨ ਸੂਤ ਦੀ ਪਲੇ ਪੈ ਜਾਂਦੀ, ਡੋਲੀ ਐਂ ਕਰਦੀ ਰਹਿੰਦੀ ਸੀ, ਖਾ ਕਿੱਲੀ ਕੱਢਣੀ ਭੁੱਲ ਜਾਂਦੇ, ਠੀਕ ਹੈ, ਤੇ ਉਹਦੇ ਕਾਰਨ ਰਹਿੰਦਾ ਸੀ।
ਜਾਂ ਕਈ ਵਾਰ ਕਿੱਲੀ ਕੱਢਣੀ ਭੁੱਲ ਜਾਂਦੇ। ਹਾਂ ਹੂੰ
ਤੇ ਉਹਦੇ ਕਾਰਨ ਪ੍ਰੋਪਰ ਹਰੇਕ ਥਾਂ ਦੇਖੋ ਬਾਈ ਵਧੀਆ ਵਧੀਆ ਜਿੱਥੇ ਵੀ ਸੈਟਿੰਗ ਸੀ ਉੱਥੇ ਬੈਰਿੰਗ ਲਾ ਦੇ, ਪ੍ਰੋਪਰ ਫਿਟਿੰਗ ਕੀਤੀ ਕਿ ਸੂਤ ਵੀ ਨਾ ਹੱਲੇ, ਜਿਹੜੀ ਵੀ ਗੱਲ ਹੈ।
ਹਾਂ ਹੂੰ ਠੀਕ ਠੀਕ ਹੈ, ਠੀਕ ਹੈ। ਇੱਧਰ ਇਹਦੇ ਵਿੱਚ ਬਾਈ ਡਬਲ ਆ ਗਏ ਹੈ, ਡਬਲ ਵਾਇਰਿੰਗ।
ਹਾਂ, ਇਹਦੇ 'ਚ ਡਬਲ ਆ ਗਏ ਜੀ ਇਹਦੇ।
ਇੱਥੇ ਵੀ ਬਾਈ ਬਰਾਕਟ ਆ ਗਿਆ ਜੀ, ਇੱਥੇ ਬਰਾਕਟ ਵਾਇਰਿੰਗ ਆ ਗਿਆ ਹਨਾ।
ਹਾਂ, ਇੱਥੇ ਬਰਾਕਟ। ਇਹਦੇ ਬਾਅਦ ਦੇਖਾਂ ਬਾਈ ਆਪਾਂ ਇੱਥੇ ਵੀ ਬਰਾਕਟ ਆ ਗਿਆ ਜੀ, ਠੀਕ ਹੈ, ਇੱਥੇ ਵੀ ਐਡਜਸਟਮੈਂਟ ਆ ਗਈ, ਜਿੱਥੇ ਉਹ ਦੇਖੋ ਉੱਥੇ ਉੱਥੇ ਬੈਰਿੰਗ ਆ ਗਿਆ ਜੀ।
ਅੱਛਾ ਜੀ। ਹੂੰ ਮਤਲਬ ਸਾਰੀ ਕਰ ਲਈ ਬੜਕਣਾ, ਉਹ ਤਾਂ ਪ੍ਰੋਬਲਮ ਪਹਿਲਾਂ ਹੀ ਖਤਮ ਹੋਈ ਜਾਂਦਾ ਹਨਾ।
ਪਹਿਲਾਂ ਹੀ ਖਤਮ ਕਰਤੀ ਕਿ ਐ ਨਹੀਂ ਕੱਲ੍ਹ ਨੂੰ ਢਿੱਲਾ ਮਿੱਸਾ ਹੋ ਜੂਗਾ ਗੱਲ।
ਠੀਕ ਹੈ, ਇਹਦਾ ਟੂਲ ਇੱਥੇ ਆ ਗਿਆ ਹੈ।
ਹਾਂ, ਇਹਦਾ ਟੂਲ ਇੱਥੇ ਆ ਗਿਆ।
ਅੱਛਾ, ਇਸ ਮਾਡਲ ਦਾ ਬਾਈ ਲੈ ਕੇ ਆਈ ਅੱਗੇ ਤੋਂ ਤੁਹਾਨੂੰ ਦਿਖਾਉਣਾ ਵੀ ਇਹਦੇ ਵਿੱਚ ਜਿਹੜੀ ਡਹੀ ਦੀ ਜਾਂ ਇਹਨੂੰ ਵਧਾਉਣ ਘਟਾਉਣ ਦੀ ਕੀ ਆਪਾਂ ਕਰੀਏ, ਡਹੀ ਵਾਲੀ ਜਿਹੜੀ ਦਿੱਕਤ ਸੀ ਉਹ ਕਿਵੇਂ ਸੋਲਵ ਕਰੀਏ ਇਹਦੇ ਵਿੱਚ?
ਪਹਿਲਾਂ ਕੀ ਹੁੰਦਾ ਬਾਈ ਜੀ, ਜਦੋਂ ਆਪਾਂ ਡਹੀ ਲਾਉਣੀ, ਪਹਿਲਾਂ ਬੰਦਾ ਥੱਲੇ ਬਹਿੰਦਾ, ਕੱਲ੍ਹ ਨੂੰ ਖੁਦਾ ਨਾ ਖਾਸਤਾ ਕਿੱਲੀ ਨਾ ਪਵੇ, ਉੱਤੇ ਡਿੱਗ ਜੇ ਕਰ ਜੇ, ਕੋਈ ਦੁਰਘਟਨਾ ਹੋਣ ਦੀ ਡਰ ਰਹਿੰਦਾ ਸੀ, ਕੋਈ ਸੱਟ ਫੇਟ ਨਾ ਲੱਗ ਜੇ।
ਹੂੰ ਹੂੰ ਹਾਂ, ਕਿੱਲੀ ਨਿਕਲ ਜੇ। ਹਾਂ ਹਾਂ ਠੀਕ ਹੈ। ਹੂੰ
ਇਸ ਕਰਕੇ ਕੰਮ ਹੀ ਮੁਕਾਤਾ, ਇਹਨੂੰ ਟਰੈਕਟਰ ਨੂੰ ਮਾੜੀ ਲਿੰਕ ਲਾਓ, ਇਹਨੂੰ ਖਿੱਚੋ, ਇਹਨੂੰ ਉੱਪਰ ਚੱਕੋ, ਉੱਥੇ ਲੋਕ ਲੱਗ ਜੂਗੀ ਜਿੱਥੇ ਆਹ ਡਹੀ ਆ ਗਈ।
ਅੱਛਾ, ਇਹਨੂੰ ਖਿੱਚ ਕੇ ਆਹ ਡਹੀ ਹੈਗੀ ਦੀ। ਅੱਛਾ, ਇਹਦੇ ਥੱਲੇ ਬਾਈ ਦੰਦੇ ਆ, ਦਿਖਾਇਓ ਕੈਮਰੇ ਲਾ ਕੇ।
ਹਾਂ, ਇਹਦੇ ਇਹਦੇ ਥੱਲੇ ਦੰਦੇ ਆ ਗਏ, ਆਟੋਮੈਟਿਕ ਅੜ ਜਾਣਗੇ ਜੀ।
ਇਹ ਆਟੋਮੈਟਿਕ ਘਟ ਜਾਣਗੇ, ਆਟੋਮੈਟਿਕ ਵੀ ਇਹ ਚ ਨਾੜੂ ਤਾਂ ਇਹ ਝੜ ਜੂਗਾ, ਮਤਲਬ ਇਹ ਨਹੀਂ ਹੈਗਾ ਵੀ ਸੱਟ ਖੜ ਰੁਪਏ ਤੋਂ ਬਾਅਦ।
ਹਾਂ, ਸੱਟ ਨਹੀਂ ਖਾਊਗਾ ਜੀ, ਠੀਕ ਹੈ। ਤੇ ਇੱਕ ਮੇਨ ਹੈ ਜੀ, ਆਪਾਂ ਕਿ ਬਹਿ ਕੇ ਨਹੀਂ ਕੋਲੋਂ ਡਹੀ ਚੱਕਣੀ ਕਿ ਖੁਦਾ ਨਾ ਖਾਸਤਾ ਕੋਈ ਦੁਰਘਟਨਾ ਹੋ ਜੇ ਉਹਦੇ ਵਾਸਤੇ।
ਠੀਕ ਹੈ ਜੀ। ਹਾਂ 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 ਵੀ ਅੱਛਾ, ਇਹਨੂੰ ਖਿੱਚ ਕੇ ਚੱਕ ਦੇਣੀ ਹੈ ਤੇ ਜਿੰਨੀ ਡਾਊਨ ਉੱਥੇ ਲੱਗ ਜਾਣੀ।
ਤੇ ਫਿਰ ਗੱਲ ਕਰੀਏ ਹੁੱਕ ਵੀ, ਹਾਂ ਉੱਥੇ ਲੱਗ ਜਾਣੀ ਹੈ। ਤੇ ਹੁੱਕ ਵੀ ਕੀ ਕਰੀਏ ਜੀ, ਪਹਿਲਾਂ ਕੀ ਹੁੰਦਾ ਟਰੈਕਟਰ ਸੋਲਾਂ ਵਾਲਾ ਟਾਇਰਾਂ ਵਾਲੇ, ਜ਼ਿਮੀਂਦਾਰ ਕੋਲ ਚੌਦਾਂ ਵਾਲਾ ਵੀ ਹੈ ਜੀ।
ਠੀਕ ਹੈ ਜੀ। ਹੂੰ ਹੂੰ ਉਹ ਜ਼ਿਆਦਾ ਅੱਗੇ
ਹਾਂ, ਕੋਈ ਤਾਂ ਐਂ ਹੋ ਜਾਂਦਾ ਸੀ, ਕੋਈ ਐਂ ਰਹਿੰਦਾ ਸੀ, ਜ਼ਿਮੀਂਦਾਰ ਪਰੇਸ਼ਾਨ ਹੁੰਦਾ ਸੀ, ਕਹਿੰਦਾ ਯਾਰ ਲੇਵਲ ਨਹੀਂ ਸਹੀ ਹੁੰਦਾ।
ਹੁੱਕ ਦੇ ਹਿਸਾਬ ਨਾਲ। ਹਾਂਜੀ ਹਾਂਜੀ।
ਉਹਦੇ ਵਾਸਤੇ ਦੇਖੋ ਜੀ ਪ੍ਰੋਪਰ ਨਟ ਪਾ ਕੇ ਜਿੱਥੇ ਆਪਾਂ ਚਾਹੀਏ ਸੋਲਾਂ ਟਾਇਰਾਂ ਚੌਦਾਂ ਤੇਰਾਂ ਸੈਟਿੰਗ ਕਰ ਸਕਦੇ ਉੱਥੇ ਫਿਰ।
ਹੂੰ ਤੇ ਇਹਦਾ ਬਾਈ ਸਿਸਟਮ ਕਿਵੇਂ ਅੱਧਾ ਜਿਹਾ ਹੋਇਆ ਹੈ?
ਇਹਦਾ ਇਹਦਾ ਐਂ ਬਾਈ ਜੀ ਕਿ ਕਈ ਪਹਿਲਾਂ ਕੀ ਹੁੰਦਾ ਸੀ, ਜਾਂ ਤਾਂ ਜੇ ਮਗਰ ਕੋਈ ਜਵਾਕ ਨੇ ਐਂਪ ਲਵਾ ਲਿਆ ਤਾਂ ਇਹਨੂੰ ਵੱਢ ਦਿਓ, ਠੀਕ ਹੈ, ਤੇ ਮੰਨ ਲਓ ਨਹੀਂ ਹੈ ਨਹੀਂ ਤਾਂ ਹੱਥ ਨਹੀਂ ਪਾਉਂਦਾ ਮਗਰ, ਜਾਂ ਤਾਂ ਪੈਪ ਪਾ ਲੈਂਦੇ ਜਾਂ ਵੈਲਡਿੰਗ ਸਰੀਆ ਕਰਾ ਲੈਂਦੇ।
ਹਾਂ ਹਾਂ। ਅੱਛਾ, ਇੱਧਰ ਬਾਈ ਨਾਟ ਆ ਇਹਦੇ, ਬਾਈ ਕਹਿੰਦੇ ਭਾਵੇਂ ਤੁਸੀਂ ਇੱਥੋਂ ਤੱਕ ਲੈ ਜਾਓ, ਇੱਥੋਂ ਤੱਕ ਜਿੰਨਾ ਮੰਨ ਲਾ ਇਹਨੂੰ ਆਪਾਂ ਐਡਜਸਟ।
ਹਾਂ ਹਾਂ,
ਇਹਦਾ ਟੂਲ ਕਿੱਥੇ ਦਿੱਤਾ ਬਾਈ?
ਐਡਜਸਟ। ਇਹਦਾ ਟੂਲ ਦੀ ਗੱਲ ਕਰੀਏ ਬਾਈ ਜੀ, ਇੱਥੇ ਇਹਦਾ ਟੂਲ ਦੇਤਾ, ਠੀਕ ਹੈ, ਕਿ ਮੀਂਹ ਕਣੀ 'ਚ ਕੋਈ ਵੀ ਹੋਵੇ ਤਾਂ ਆਪਾਂ ਆਪਦਾ ਸਿਸਟਮ ਰੱਖ ਸਕਦੇ ਹਾਂ।
ਆਹ ਲਾਤਾ ਵਿੱਚ ਹੀ। ਹਾਂ, ਬਾਕੀ ਠੀਕ ਹੈ ਜੀ। ਹਾਂ
ਹਾਂ, ਤੇ ਵਿੱਚ ਪਾਣੀ ਵਗੈਰਾ ਨਾ ਜਾਵੇ ਜਿਹਦੇ ਕਾਰਨ ਯਾਨੀ ਕਿ, ਠੀਕ ਹੈ, ਇਹ ਹੋ ਗਿਆ ਬਾਈ ਜੀ।
ਹਾਂ ਠੀਕ ਹੈ, ਓਕੇ ਬਾਈ। ਹੂੰ ਤੇ ਹੁਣ ਬਈ ਆਪਾਂ ਕਰਦੇ ਨੇ ਸਿਸਟਮ ਲੱਗਦੇ ਆ ਇਹਦੇ ਉੱਤੇ, ਲੇਜ਼ਰ ਦੇ ਉੱਤੇ ਹਨਾ ਬਈ। ਇੱਕ ਜਿਹੜਾ ਜੀ ਪੀ ਐਸ ਵਾਲਾ ਉਹ ਵੀ ਅਵੇਲੇਬਲ ਨੇ ਆਪਣੇ ਕੋਲ।
ਬਿਲਕੁਲ ਬਾਈ ਜੀ, ਜੀ ਪੀ ਐਸ ਦੀ ਟੈਕਨੋਲੋਜੀ ਕਹੀਏ ਤਾਂ ਬਿਲਕੁਲ ਆਪਣੇ ਕੋਲ ਨਵਾਂ ਜਿਹੜਾ ਵਰਜਨ ਹੈਗਾ ਉਹ ਹੈਗਾ ਬਿਲਕੁਲ।
ਤੇ ਪੂਰਾ ਬਾਈ ਸਿਸਟਮ ਕਿੰਨੇ ਪੈਸੇ ਤੋਂ ਸ਼ੁਰੂ ਹੁੰਦਾ?
ਸਿਸਟਮ ਦੀ ਗੱਲ ਕਰੀਏ ਵੀਰੇ, ਦੋ ਲੱਖ ਚਾਲੀ ਹਜ਼ਾਰ ਰੁਪਏ ਤੋਂ ਰੇਂਜ ਸਟਾਰਟ ਹੋ ਜਾਂਦੀ ਹੈ ਆਪਣੇ, ਤੇ ਉੱਤੋਂ ਗੱਲ ਕਰੀਏ ਤਾਂ ਦੋ ਲੱਖ ਯਾਨੀ ਕਿ ਸੱਤਰ ਪਝੱਤਰ ਹਜ਼ਾਰ ਰੁਪਏ ਦੀ ਆਪਣੇ ਰੇਂਜ ਹੈਗੀ ਹੈ ਜੀ।
ਇੱਧਰਲੀ ਸਾਈਡ ਆ ਜਾਓ ਬਾਈ। ਠੀਕ ਹੈ, ਬਾਗਟ ਕੇ ਇਕੱਲਾ ਸਿਸਟਮ ਵਿੱਚ ਲਾ ਕੇ, ਵਿੱਚ ਲਾ ਕੇ ਸਾਰੇ।
ਉਹ ਸਿਸਟਮ ਦੇ ਅਕੋਰਡਿੰਗ ਹੈ, ਸਿਸਟਮ ਵਿੱਚ ਲਾ ਕੇ ਜੀ, ਸਾਰਾ ਵਿੱਚ, ਸਾਰਾ ਵਿੱਚ ਲਾ ਕੇ ਜੀ।
ਠੀਕ ਹੈ। ਤੇ ਬਾਈ ਇਹ ਮਾਡਲ ਬਾਰੇ ਦੱਸੋਗੇ? ਇਹ ਜਿਹੜਾ lifeland ਦਾ ਮਾਡਲ ਆਪਣਾ ਹਨਾ, ਆਪਣਾ ਆਪਦਾ।
ਇਹ ਆਪਣਾ, ਹਾਂ, ਇਹ ਆਪਣਾ lifeland ਦਾ ਮਾਡਲ ਹੈ ਜੀ, ਹਾਂ, ਸੀ ਆਰ ਨੌ ਸੌ ਦਸ ਦੇ ਨਾਮ ਤੋਂ ਹੈ, ਠੀਕ ਹੈ ਜੀ।
ਠੀਕ ਹੈ ਜੀ,
ਇਹ ਗੱਲ ਕਰੀਏ ਕੰਟਰੋਲ ਬਾਕਸ ਹੋ ਗਿਆ, ਰਿਸੀਵਰ ਹੋ ਗਿਆ, ਠੀਕ ਹੈ, ਆਹ ਦਾ ਟਰਾਂਸਮੀਟਰ ਹੋ ਗਿਆ ਜੀ।
ਓਕੇ ਜੀ।
ਇਹਦੀ ਗੱਲ ਕਰੀਏ ਆਪਾਂ ਸਿਸਟਮ ਦੀ ਢਾਈ ਸਾਲਾਂ ਦੀ ਗਾਰੰਟੀ ਵਾਰੰਟੀ। ਅੱਜ ਦੇ ਦੌਰ 'ਚ ਕੋਈ ਵੀ ਕੰਪਨੀ ਢਾਈ ਸਾਲਾਂ ਦੀ ਗਾਰੰਟੀ ਵਾਰੰਟੀ ਨਹੀਂ ਦਿੰਦੀ ਜੀ, ਕਿਉਂਕਿ ਜ਼ੋਰ ਮਾਰ ਕੇ ਛੇ ਮਹੀਨੇ ਜਾਂ ਇੱਕ ਸਾਲ ਇੰਨੀ ਹੀ ਵਾਰੰਟੀ ਗਾਰੰਟੀ ਦਿੰਦੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਆਪਣਾ ਉਹਤੋਂ ਬਾਅਦ ਦੂਜਾ ਮਾਡਲ ਆ ਗਿਆ ਜੀ, ਠੀਕ ਹੈ ਜੀ। ਇਹ ਵੀ ਇਹ ਰਿਮੋਟ ਹੈ, ਜਿਵੇਂ ਆਪਾਂ ਟਰੈਕਟਰ ਮੰਨ ਲਓ ਚਾਹ ਪੀਣ ਬੈਠੇ ਹਾਂ, ਮੰਨ ਲਓ ਆਹ ਮਸ਼ੀਨ ਬੰਦ ਕਰਨੀ ਹੈ, ਠੀਕ ਹੈ, ਤਾਂ ਆਪਾਂ ਨੂੰ ਟਰੈਕਟਰ ਦੋ ਚਾਰ ਪੰਜ ਕਿੱਲੇ ਲੈ ਕੇ ਉਹਨੇ ਇਹਨੂੰ ਜੇਬ ਚੋਂ ਕੱਢਿਆ, ਬਟਨ ਨੱਪਿਆ, ਕੋਲੇ ਬੰਦ ਕਰਤੀ, ਚਾਹੇ ਇੱਕ ਘੰਟਾ ਆਰਾਮ ਕਰੋ, ਜਦੋਂ ਜੀ ਕਰਾ ਉਦੋਂ ਚਲਾ ਲਓ ਜੀ।
ਹੂੰ ਇਹਦੇ ਵਿੱਚ ਇਹ ਰਿਮੋਟ ਵੀ ਹੈ ਬਈ ਹੈ? ਹਾਂਜੀ। ਹਾਂ। ਅੱਛਾ ਅੱਛਾ, ਠੀਕ ਹੈ ਜੀ। ਹੂੰ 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 ਅੱਛਾ ਜੀ।
ਉਦੋਂ ਬਾਅਦ ਆਹ ਤੀਜਾ ਆ ਗਿਆ ਜਿਹੜੇ ਯਾਨੀ ਕਿ ਮਾਡਲ ਆਪਣਾ ਅਲਫਾ ਵਾਲਾ ਮਾਡਲ ਕਹਿ ਦਿੰਦੇ ਆ।
ਠੀਕ ਹੈ ਜੀ।
ਆਹ ਬਾਈ ਜੀ ਜਿਹੜੇ ਆਪਾਂ ਗੱਲ ਕੀਤੀ ਜੀ ਪੀ ਐਸ ਵਾਲਾ ਮਾਡਲ ਆਪਣਾ, ਹਾਂਜੀ, ਆਹ ਜੀ ਪੀ ਐਸ ਵਾਲਾ ਮਾਡਲ ਹੈ ਜੀ।
ਆਹ ਮਾਡਲ ਆ ਬਈ ਜੀ ਪੀ ਐਸ ਵਾਲਾ ਹੈ ਨਾ।
ਆਹ ਤਾਂ ਯਾਨੀ ਕਿ ਜਿਹੜਾ ਆਪਣਾ ਆਪਾਂ ਡੋਲੀ ਗਏ ਨੇ ਉਹਦੇ ਤੇ ਲੱਗ ਜੂ।
ਠੀਕ ਹੈ ਜੀ। ਉਹਦੇ ਲੱਗ ਜਾਂਦਾ, ਇਹ ਉਹਦਾ ਲੱਗ ਜਾਂਦਾ ਹਨਾ।
ਹਾਂਜੀ ਹਾਂਜੀ, ਆਹ ਆਹ ਟਰੈਕਟਰ ਦਾ ਇਹ ਇਹਦੀ ਗੱਲ ਕਰੀਏ ਤਾਂ ਲਗਭਗ ਜੀ ਇੱਕ ਕਿਲੋਮੀਟਰ ਤਾਈਂ ਵਧੀਆ ਪ੍ਰੋਪਰ ਰੇਂਜ ਦਿੰਦਾ ਬਿਲਕੁਲ।
ਇਹ ਕੈ ਕਿੱਲੇ ਤੱਕ ਚੱਲ ਜਾਂਦਾ ਜੀ? ਕਿੰਨੇ ਕਿਲੋਮੀਟਰ ਤੱਕ ਰੇਂਜ ਹੈ ਇਹਦੀ? ਇੱਕ ਕਿਲੋਮੀਟਰ ਦੂਰ ਲਾਤਾ ਆਪਾਂ, ਕਿਲੋਮੀਟਰ ਦੇ ਏਰੀਏ 'ਚ ਜਿੱਥੇ ਮਰਜ਼ੀ ਕਰਾ ਲਾਈਓ ਹਨਾ।
ਹਾਂ, ਕਿੱਥੇ ਮਰਜ਼ੀ ਕਰਾ ਲਾਈਓ।
ਅੱਛਾ ਬਾਈ, ਇੱਕ ਮੇਰਾ ਹੋਰ ਸਵਾਲ ਹੈ।
ਹਾਂਜੀ
ਮੰਨ ਲਓ ਵੀ ਇਹ ਸਿਸਟਮਾਂ ਦੇ ਵਿੱਚੋਂ ਮੰਨ ਲਓ ਚਲੋ ਅਸੀਂ ਜੇ ਚਲਾਏ ਹੈ, ਜੇ ਸਾਡਾ ਦਿਲ ਕਰਦਾ ਵੀ ਅਸੀਂ ਲਾਈਕਾ ਲੈਣਾ ਜਾਂ ਅਸੀਂ ਅਲਫਾ ਲੈਣਾ ਜਾਂ ਸਪੈਕਟਰਾ ਲੈਣਾ ਜਾਂ ਜਿਹੜੇ ਹੋਰ ਆਉਂਦੇ ਹਨਾ, ਮਤਲਬ ਕਿ ਜਿਹੜਾ ਸਾਡਾ ਮਤਲਬ ਕਈ ਵਾਰ ਇਹ ਨਾ ਵੀ ਮੈਂ ਤਾਂ ਜਿਹੜਾ ਸਿਸਟਮ ਇਹ ਲੈਣਾ, ਉਹ ਵੀ ਅਵੇਲੇਬਲ ਹੈ?
ਹਾਂਜੀ ਹਾਂਜੀ, ਬਿਲਕੁਲ ਬਾਈ ਜੀ। ਕੋਈ ਵੀ ਅਗਰ ਆਪਾਂ ਨੂੰ ਜ਼ਿਮੀਂਦਾਰ ਭਰਾ ਕਹੂਗਾ ਮੈਂ ਲਾਈਕਾ ਲੈਣਾ, ਆਪਾਂ ਉਹ ਵੀ ਲਾ ਕੇ ਦੇਵਾਂਗੇ। ਸਪੈਕਟਰਾ ਕਹੇ ਉਹ ਵੀ ਲਾ ਕੇ ਦੇਵਾਂਗੇ।
ਹਾਂਜੀ,
ਇਹ ਤੋਂ ਇਲਾਵਾ ਹੋਰ ਵੀ ਕੋਈ ਮਾਡਲ ਮੰਗੇ, ਠੀਕ ਹੈ, ਕੋਈ ਟੀ ਐਨ ਡੀ ਵਗੈਰਾ, ਤਾਂ ਉਹ ਵੀ ਲਾ ਕੇ ਦੇਵਾਂਗੇ, ਆਪਣੇ ਕੋਲ ਉਪਲਬਧ ਹੈ।
ਠੀਕ ਹੈ ਬਾਈ। ਇੱਕ ਬਾਈ ਰੋਟਾਵੀਟਰ ਕਰਨੀ ਦੁਬਾਰੇ ਮੈਨੂੰ ਸਵਾਲ ਰਹਿ ਗਿਆ, ਸਾਰੇ ਹੀ ਪੁੱਛ ਲੈਣੇ ਆਪਾਂ ਅੱਜ। ਬਾਈ ਮੈਨੂੰ ਇਹ ਦੱਸੋ, ਇਹਦੀ ਕੀ ਰੋਟਾਵੀਟਰ ਦੀ ਕੀ ਗਾਰੰਟੀ ਹੈ, ਕੀ ਵਾਰੰਟੀ, ਕਿਹੜੀ ਕਿਹੜੀ ਚੀਜ਼ਾਂ ਦੀ ਗਾਰੰਟੀ ਹੈ, ਕਿੰਨੇ ਟਾਈਮ ਦੀ ਗਾਰੰਟੀ ਹੈ ਜੀ?
ਗਾਰੰਟੀ ਦੀ ਗੱਲ ਕਰੀਏ ਬਾਈ ਜੀ, ਆਪਣੀ ਡੇਢ ਸਾਲ ਦੀ ਗਾਰੰਟੀ ਵਾਰੰਟੀ ਆਪਾਂ ਦਿੰਦੇ ਹਾਂ। ਛੇ ਮਹੀਨਿਆਂ ਦੀ ਦੋਨੇ ਗੇਅਰਾਂ ਦੀ ਹੋ ਗਈ, ਠੀਕ ਹੈ ਬਾਈ, ਸੀਲਾਂ ਦੀ ਹੋ ਗਈ, ਠੀਕ ਹੈ।
ਠੀਕ ਹੈ ਜੀ, ਕਿਹੜੀ ਕਿਹੜੀ ਚੀਜ਼ ਦੀ? ਹਾਂਜੀ, ਹੂੰ
ਇਹਦੀ ਯਾਨੀ ਕਿ ਕੰਪਲੀਟ ਜਿਹੜਾ ਗੇਅਰ ਦੀ ਗੱਲ ਕਰੀਏ ਆਪਾਂ,
ਮੰਨ ਲਓ ਇੱਥੋਂ ਪੰਜਾਹ ਕਿਲੋਮੀਟਰ ਜਾ ਕੇ ਖਰਾਬ ਹੋ ਜੇ ਜਾਂ ਕੋਈ ਦਿੱਕਤ ਆ ਜੇ,
ਕੋਈ ਦਿੱਕਤ ਆ ਜਾਏ ਬਾਈ ਜੀ, ਛੇ ਮਹੀਨੇ ਦਾ ਉਹਦੇ ਜ਼ਿਮੀਂਦਾਰ ਦੇ ਖੇਤ 'ਚ ਜਾ ਕੇ ਕਰਕੇ ਆਵਾਂਗੇ, ਬਿਲਕੁਲ ਬਿਲਕੁਲ ਫ੍ਰੀ ਸਰਵਿਸ।
ਫ੍ਰੀ ਸਰਵਿਸ। ਲੈ ਵੀ ਤੁਹਾਡਾ ਇੱਕ ਰੁਪਈਆ ਨਹੀਂ ਲੱਗੂਗਾ। ਪਹਿਲੀ ਗੱਲ ਤਾਂ ਤੁਹਾਨੂੰ ਸੀਲਾਂ ਦਿਖਾਤੀਆਂ, ਜਿਹੜੀਆਂ ਸੀਲਾਂ 'ਚ ਪਾਣੀ ਤਿੰਨ ਚਾਰ ਸਾਲ ਪੈਂਦੇ ਹੀ ਨਹੀਂ, ਕਦੇ ਵੀ ਨਹੀਂ ਪੈਂਦਾ, ਉਹ ਜਿਹੜੀਆਂ ਕਹਿੰਦੇ ਵਾਟਰਪ੍ਰੂਫ ਆ ਗਈਆਂ। ਤੇ ਨਾਲ ਨਾਲ ਜਿਹੜੀ ਆਪਾਂ ਕਹਿ ਦਿੰਦੇ ਹਾਂ ਸਾਈਡ ਵਾਲੀ ਜਿਹੜਾ ਤਵਾ ਨਹੀਂ ਹੁੰਦਾ, ਉਹਦੇ ਵਿੱਚ ਵੀ ਵਾਟਰਪ੍ਰੂਫ। ਪਹਿਲੀ ਗੱਲ ਤਾਂ ਪ੍ਰੋਬਲਮ ਆਉਂਦੀ ਨਹੀਂ। ਗੇਅਰ ਬਾਈ ਕਿਹੜਾ ਦੱਸਿਆ ਸੀਗਾ?
ਜੀ ਐਨ ਏ ਦਾ ਗੇਅਰ ਹੈ ਬਾਈ ਜੀ, ਤੇਰਾਂ ਤੇਈ ਮਲਟੀ ਸਪੀਡ ਹੈਵੀ ਡਿਊਟੀ ਹੈ।
ਤੇਰਾਂ ਤੇ ਮਲਟੀ ਤੇ ਸਾਈਡ ਵਾਲਾ ਜੀ।
ਸਾਈਡ ਵਾਲਾ ਵੀ ਤੇਰਾਂ ਤੇਈ ਦਾ ਬਾਈ ਜੀ, ਯਾਨੀ ਇਹ ਉਹ ਉਸੇ ਦੇ ਅਕੋਰਡਿੰਗ ਹੀ ਲੱਗਦਾ, ਯਾਨੀ ਕਿ ਜੇ ਆਪਾਂ ਗਿਆਰਾਂ ਬਾਈ ਦੀ ਗੱਲ ਕਰੀਏ ਤਾਂ ਉਹ ਪੂਰੇ ਹੈਵੀ ਗੇਅਰ ਹੈ।
ਓਕੇ, ਪੂਰੇ ਹੈਵੀ ਗੇਅਰ ਨੇ, ਮੰਨ ਲਓ ਬਾਈ ਦਿੱਕਤ ਨਹੀਂ ਆਉਂਦੀ ਜਮਾਂ ਵੀ ਹਨਾ।
ਹਾਂ,
ਜੇ ਕੋਈ ਆਉਂਦੀ ਵੀ ਹੈ ਤਾਂ ਤੁਹਾਨੂੰ ਡੇਢ ਸਾਲ ਤੱਕ ਵੀ ਤੁਹਾਡੇ ਖੇਤ ਦੇ ਵਿੱਚ ਜਾਂ ਘਰ ਦੇ ਵਿੱਚ ਸਰਵਿਸ, ਜੇ ਨੇੜੇ ਦੋ ਚਾਰ ਕਿਲੋਮੀਟਰ ਤੁਸੀਂ ਇੱਥੇ ਕਰਾ ਸਕਦੇ ਹੋ।
ਛੇ ਛੇ ਮਹੀਨੇ ਖੇਤ 'ਚ, ਇੱਕ ਸਾਲ ਤਾਈਂ ਫੈਕਟਰੀ ਜਾਂ ਆਪਣੇ ਡੀਲਰ ਕੋਲ ਕਿੱਥੇ ਮਰਜ਼ੀ ਜਾ ਕੇ ਸਹੀ ਕਰਾ ਸਕਦੇ।
ਹੂੰ ਠੀਕ ਹੈ ਹਨਾ।
ਹਾਂਜੀ ਹਾਂ, ਇਹ ਆਪਣਾ ਸੁਪਰ ਸੀਡਰ ਆ ਗਿਆ ਬਾਈ ਜੀ, ਠੀਕ।
ਤੇ ਬਾਈ ਅੱਗੇ ਸੁਪਰ ਸੀਡਰ ਆ ਗਿਆ ਜੀ, ਕਿੰਨੇ ਫੁੱਟ ਹੈ ਜੀ ਇਹ?
ਇਹ ਅੱਠ ਫੁੱਟ ਦੇ ਵਿੱਚ ਹੈ ਬਾਈ ਜੀ, ਸਬਸਿਡੀ ਇਹਦੇ ਤੋਂ ਅਪਰੂਵਡ ਹੈ ਬਾਈ ਜੀ, ਬਿਲਕੁਲ।
ਠੀਕ ਹੈ, ਸਬਸਿਡੀ। ਅੱਛਾ, ਸਬਸਿਡੀ ਬਾਈ ਸੁਪਰ ਸੀਡਰ ਤੇ ਵੀ ਆ ਚੁੱਕੇ ਲਾਈਫ ਲੈਂਡ ਦੀ ਹਨਾ। ਤੇ ਐਡਰੈਸ ਤੁਹਾਨੂੰ ਦੱਸ ਦਈਏ ਵੀ ਡੱਬ ਵਾਲੀ ਤੋਂ ਕਾਲਾਂ ਵਾਲੀ ਰੋਡ ਦੇ ਉੱਤੇ ਪੰਨੀ ਵਾਲਾ ਪਿੰਡ ਰੁਲਦੂ ਪੈਂਦਾ ਸਿਰਸਾ ਜ਼ਿਲ੍ਹੇ ਦੇ ਵਿੱਚ, ਹਰਿਆਣੇ 'ਚ। ਤੇ ਉੱਥੋਂ ਲੈ ਕੇ ਜਿਹੜੀ ਤੁਹਾਨੂੰ ਆਪਾਂ ਦੱਸੀ ਗੱਲਬਾਤ, ਨੰਬਰ ਜੇ ਤੁਸੀਂ ਫੋਨ ਕਰਨਾ ਤਾਂ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਬਾਕੀ ਹੁਣ ਆਪਾਂ ਲਾਈਵ ਦਿਖਾ ਦਈਏ ਹਨਾ, ਜਿਹੜੀ ਲੈਬ ਮਤਲਬ ਜਿੱਥੇ ਕੰਪਿਊਟਰ ਕਾਹ 'ਚ ਕੋਈ ਦਿੱਕਤ ਆਉਂਦੀ, ਜੇ ਮੰਨ ਲਓ ਤੁਸੀਂ ਇੱਥੋਂ ਨਹੀਂ ਵੀ ਖਰੀਦਿਆ ਤੇ ਤੁਹਾਡੀ ਫਿਰ ਵੀ ਕੋਈ ਪ੍ਰੋਬਲਮ ਆਉਂਦੀ ਹੈ ਹਨਾ, ਜਾਂ ਬਈ ਢਾਲ ਕਹਿ ਦਿੰਦੇ ਆ, ਢਾਲ ਹੋ ਗਿਆ ਜਾਂ ਕਿਸੇ, ਹਾਂ
ਹਾਂ, ਢਾਲ ਕੋਈ ਮੰਨ ਲਓ ਕੈਲੀਬ੍ਰੇਸ਼ਨ ਆਊਟ ਹੋ ਗਈ ਤਾਂ ਜ਼ਿਮੀਂਦਾਰ ਨੂੰ ਕੋਈ ਬਠਿੰਡੇ ਜਾਣ ਦੇ, ਭਿੱਖੀ ਜਾਂ ਚੀਮਾ ਜਾਣ ਦੀ ਲੋੜ ਨਹੀਂ, ਆਪਣੇ ਕੋਲ ਲਿਆ ਕੇ ਇੱਥੇ ਕਰਾ ਸਕਦੇ ਜੀ।
ਹੂੰ ਇੱਥੇ ਨੇੜੇ ਡੱਬਲ ਡੱਬਲ ਤੋਂ ਕਿੰਨੇ ਕਿਲੋਮੀਟਰ ਇਹ?
ਡੱਬ ਵਾਲੀ ਤੋਂ ਹੀ ਪੰਦਰਾਂ ਕਿਲੋਮੀਟਰ ਜੀ।
ਪੰਦਰਾਂ ਕਿਲੋਮੀਟਰ ਹਨਾ।
ਹਾਂਜੀ,
ਆ ਜਾਓ ਬਾਈ, ਆ ਗਈ ਲਾਈਵ।
ਇਹ ਆਪਣੀ ਲੈਬ ਆ ਗਈ ਬਾਈ ਜੀ। ਆਹ ਦੇਖੋ, ਟਰੈਕਟਰ ਤੇ ਕੀ ਹੁੰਦਾ, ਡਿਸਟ੍ਰੀਬਿਊਟਰ ਖਰਾਬ ਹੋ ਜਾਂਦਾ ਕਈ ਵਾਰ, ਜ਼ਿਮੀਂਦਾਰ ਨੂੰ ਪਤਾ ਨਹੀਂ ਲੱਗਦਾ।
ਅੱਛਾ ਅੱਛਾ, ਹਾਂਜੀ
ਉਹਦੇ ਵਾਸਤੇ ਟਰੈਕਟਰ ਲਿਆਉਣ ਦੀ ਲੋੜ ਨਹੀਂ, ਆਪਣੇ ਕੋਲ ਡਿਸਟ੍ਰੀਬਿਊਟਰ ਲਿਆ ਕੇ ਆਪਾਂ ਮਿੰਟਾਂ ਚੈੱਕ ਕਰਕੇ ਦੱਸ ਸਕਦੇ ਹਾਂ ਕਿ ਡਿਸਟ੍ਰੀਬਿਊਟਰ ਸਹੀ ਹੈ ਜਾਂ ਗਲਤ ਹੈ, ਉਹਦਾ ਬੰਦੇ ਦਾ ਖਰਾਬ ਹੈ, ਸਹੀ ਹੈ।
ਹਾਂ, ਜਾਂ ਆਪਾਂ ਨੂੰ ਐਂ ਪੈ ਜੇ ਹਨਾ ਵੀ ਟਰੈਕਟਰ 'ਚ ਨੁਕਸ ਹੈ, ਡਿਸਟ੍ਰੀਬਿਊਟਰ 'ਚ, ਆਹ ਡਿਸਟ੍ਰੀਬਿਊਟਰ ਲੱਗਿਆ ਜੀ, ਜਾਂ ਐਂ ਹੁੰਦਾ ਵੀ ਆਪਾਂ ਟਰੈਕਟਰ ਲੈ ਕੇ ਅੱਗੇ ਹਨਾ, ਫਿਰ ਪਤਾ ਲੱਗ ਜੂ ਟਰੈਕਟਰ ਲਿਫਟ 'ਚ ਕੋਈ ਪ੍ਰੋਬਲਮ ਪੰਪ 'ਚ ਹਨਾ।
ਹਾਂ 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 ਟਰੈਕਟਰ, ਹਾਂ, ਕੋਈ ਵੀ ਪ੍ਰੋਬਲਮ ਹੈ ਜੀ, ਠੀਕ ਹੈ।
ਠੀਕ ਹੈ ਜੀ, ਹੂੰ
ਇਹ ਹੋ ਗਿਆ। ਇਹਦੇ ਇਲਾਵਾ ਆਪਾਂ ਗੱਲ ਕਰੀਏ ਬਾਈ ਜੀ ਸਿਸਟਮਾਂ ਦੀ, ਤਾਂ ਜਿਵੇਂ ਦੇਖੋ ਲਾਈਕਾ ਦੀ ਕੈਲੀਬ੍ਰੇਸ਼ਨ ਕੀਤੀ ਹੈ, ਚੱਲੀ ਜਾਂਦਾ, ਪਰ ਸਪੈਕਟਰਾ ਦਾ ਪਿਆ, ਅਲਫਾ ਵਗੈਰਾ ਦੇ ਖੁੱਲੇ ਪਏ ਹੈ, ਤੇ ਇਹ ਆਪਾਂ ਨੂੰ ਕੋਈ ਫਾਰਮਰ ਭਰਾ ਇੱਥੋਂ ਆ ਕੇ ਕਰਾ ਕੇ ਲੈ ਜਾ ਸਕਦਾ ਹੈ।
ਅੱਛਾ ਜੀ, ਠੀਕ, ਹੂੰ ਹੂੰ ਠੀਕ ਹੈ ਜੀ। ਤੇ ਬਾਕੀ ਬਾਈ ਹਨਾ ਜੇ ਕੋਈ ਗੱਲਬਾਤ ਰਹਿ ਗਈ ਤੁਸੀਂ ਬਾਈ ਹੋਰਾਂ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ, ਤੇ ਕਰ ਦਿਓ ਵੀਡੀਓ ਵੱਧ ਤੋਂ ਵੱਧ ਸ਼ੇਅਰ। ਤੇ ਐਡਰੈਸ ਬਾਈ ਆਪਾਂ ਇੱਕ ਵਾਰੀ ਹੋਰ ਦੱਸ ਦਈਏ ਜੀ।
ਐਡਰੈਸ ਹੈ ਬਾਈ ਜੀ, ਜਿਹੜਾ ਆਪਾਂ ਗੱਲ ਕਰੀਏ ਡੱਬ ਵਾਲੀ ਤੋਂ ਕਾਲਿਆਂ ਵਾਲੀ ਰੋਡ ਹੈ, ਇਹ ਤੇ ਪੰਨੇ ਵਾਲਾ ਰੁਲਦੂ ਪਿੰਡ ਹੈ, ਠੀਕ ਹੈ।
ਹੂੰ
ਜਿਹੜਾ ਬੱਸ ਸਟੈਂਡ ਹੈ, ਬੱਸ ਸਟੈਂਡ ਦੇ ਜਮਾਂ ਕੋਲੇ ਆਪਣੇ ਹਰਿਆਣਾ ਸਰਸਾ ਜ਼ਿਲ੍ਹਾ ਬਾਈ।
ਹਰਿਆਣੇ ਚ ਸਿਰਸਾ ਜ਼ਿਲ੍ਹਾ ਪੈਂਦਾ ਆਪਾਂ ਨੂੰ ਹਨਾ। ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ ਬਾਈ ਹਨਾ, ਤੁਸੀਂ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਤੇ ਬਾਕੀ ਵੀਡੀਓ ਸ਼ੇਅਰ ਕਰ ਦਿਓ, ਕਿਸੇ ਭਰਾ ਦਾ ਹਨਾ ਫਾਇਦਾ ਹੋ ਸਕੇ। ਧੰਨਵਾਦ ਜੀ।